Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਇਸ ਵੇਲੇ ਦੀ ਵੱਡੀ ਖਬਰ ਧਾਰੀਵਾਲ ਤੋਂ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਲਗਾਤਾਰ ਨਸ਼ਾ ਤਸਕਰਾਂ ਅਤੇ ਮਾੜੇ ਅਨਸਰਾਂ ਨੂੰ ਦਬੋਚ ਕੇ ਸਲਾਖਾਂ ਪਿੱਛੇ ਭੇਜਿਆ ਜਾ ਰਿਹਾ ਹੈ। ਡੀਐਸਪੀ ਕੁਲਵੰਤ ਸਿੰਘ ਮਾਨ ਅਤੇ ਐਸਐਚਓ ਸੁਰਿੰਦਰਪਾਲ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਖਾਸ ਆਪਰੇਸ਼ਨ ਦੌਰਾਨ 1 ਮਾਰਚ ਨੂੰ ਦੋ ਨਸ਼ਾ ਤਸਕਰਾਂ ਨੂੰ 5-5 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰਕੇ ਕੇਸ ਦਰਜ ਕਰਕੇ ਜੇਲ੍ਹ ਭੇਜਿਆ। 6 ਮਾਰਚ ਨੂੰ ਮਾਨਯੋਗ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤਾ ਵਿਅਕਤੀ ਵੀ ਕਾਬੂ ਕੀਤਾ ਅਤੇ 9 ਮਾਰਚ ਨੂੰ ਇੱਕ ਹੋਰ ਨਸ਼ਾ ਤਸਕਰ 5 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ। ਇੱਕ ਟਰੈਵਲ ਏਜੰਟ, ਜਿਸ ਦੇ ਵਿਰੁੱਧ 14 ਲੱਖ ਰੁਪਏ ਦੀ ਠੱਗੀ ਮਾਰਨ ਦੇ ਦੋਸ਼ ਹੇਠ ਪਰਚਾ ਦਰਜ ਸੀ, ਉਸ ਨੂੰ ਵੀ ਥਾਣਾ ਧਾਰੀਵਾਲ ਦੀ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਅਤੇ ਭਵਿੱਖ ਵਿੱਚ ਵੀ ਨਸ਼ਾ ਤਸਕਰਾਂ ਅਤੇ ਮਾੜੇ ਅਨਸਰਾਂ ਵਿਰੁੱਧ ਕਾਰਵਾਈ ਜਾਰੀ ਰੱਖਦੇ ਹੋਏ ਇਲਾਕੇ ਨੂੰ ਨਸ਼ਾ ਮੁਕਤ ਬਣਾਉਣ ਦੀ ਮੁਹਿੰਮ ਜਾਰੀ ਰਹੇਗੀ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਧਾਰੀਵਾਲ ਦੀ ਪੁਲਿਸ ਵੱਲੋਂ ਲਗਾਤਾਰ ਹੀ ਸਖਤੀ ਕਰਦੇ ਹੋਏ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਤੇ ਕਿਹੜੀ ਉਪਲਬਧੀ ਅੱਜ ਹਾਸਲ ਹੋਈ?
ਆਪਣੇ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਨਸ਼ਾ ਜਿਹੜੀ ਤਸਕਰੀ ਕਰਦੇ ਨੇ, ਇਹਨਾਂ ਦੇ ਖਿਲਾਫ ਜਿਹੜੀ ਇੱਕ ਸਪੈਸ਼ਲ ਮੁਹਿੰਮ ਵਿੱਢੀ ਗਈ ਹੈ ਤੇ ਜਿਹਦੇ ਤਹਿਤ ਥਾਣਾ ਧਾਰੀਵਾਲ 'ਚ ਹੀ ਜਦੋਂ ਕਿ ਅਸੀਂ 1 ਤਰੀਕ ਤੋਂ ਆਪਣੇ ਸ਼ੁਰੂ ਕੀਤਾ, ਉਦੋਂ ਸਰਚ ਆਪਰੇਸ਼ਨ ਕੀਤਾ ਸੀ। ਉਦੋਂ ਵੀ ਜਿਹੜੇ ਸੀਗੇ ਇੱਕ ਜਸਬੀਰ ਸਿੰਘ ਤੇ ਇੱਕ ਪ੍ਰੇਮ ਸੀ, ਦੋ ਸੀਗੇ। ਇਹਨਾਂ ਜਸਬੀਰ ਤੇ ਪਹਿਲਾਂ ਕਰੀਬ 6-7 ਪਰਚੇ ਨੇ ਤੇ ਜਿਹੜਾ ਦੂਜਾ ਪ੍ਰੇਮ ਹੈ, ਉੱਤੇ 10 ਪਰਚੇ ਸੀਗੇ ਐਨਡੀਪੀਐਸ ਦੇ। ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਸੀ। ਉਸ ਤੋਂ ਬਾਅਦ 6 ਤਰੀਕ ਨੂੰ ਅਸੀਂ ਇੱਕ ਸਾਡਾ ਐਨਡੀਪੀਐਸ ਦਾ ਬੜਾ ਪੁਰਾਣਾ ਪੀਓ ਸੀਗਾ, ਉਹਨੂੰ ਅਰੈਸਟ ਕੀਤਾ ਗਿਆ ਤੇ ਕੱਲ ਜਿਹੜਾ ਵਾ ਸਾਡੇ ਇੱਥੇ ਲੰਬੜ ਇੱਕ ਹੈਗਾ ਹੈ, ਸਲਾਮਤ ਮਸੀਹ ਉਹਦੇ ਲੰਬੜ ਹੈ, ਉਹਦੇ ਖਿਲਾਫ ਕਰੀਬ 15 ਮੁਕੱਦਮੇ ਦਰਜ ਨੇ, ਉਹਨੂੰ ਅਸੀਂ ਐਨਡੀਪੀਐਸ 'ਚ ਅਰੈਸਟ ਕੀਤਾ।
ਸਰ, ਕੀ ਚੀਜ਼ ਬਰਾਮਦ ਹੋਈ ਉਹਦੇ ਕੋਲੋਂ?
ਉਹਦੇ ਕੋਲ ਕੱਲ 5 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਬਾਕੀ ਸਾਡੀ ਉਹ ਚੱਲ ਰਹੀ ਹੈ ਪੁੱਛਗਿੱਛ, ਇਹ ਕਿੱਥੋਂ ਲਿਆਉਂਦਾ ਤੇ ਕਿੱਥੇ ਜਾ ਕੇ ਵੇਚਦਾ, ਉਹਦੀ ਤਫਤੀਸ਼ ਜਾਰੀ ਹੈ।
ਸਰ, ਕਿੰਨੇ ਪਰਚੇ ਦਰਜ ਹੈ ਤੁਹਾਡੇ ਕੋਲ?
ਇਹਦੇ ਤੇ 15 ਪਰਚੇ ਦਰਜ ਨੇ ਜੀ ਐਨਡੀਪੀਐਸ ਤੇ।
ਜਿਹੜੇ ਪਹਿਲੇ ਬੰਦੇ ਫੜੇ ਆ, ਉਹਨਾਂ ਦਾ ਕੋਈ ਬੈਕਵਰਡ ਦੱਸਿਆ ਵੀ ਕਿੱਥੋਂ ਉਹਨਾਂ ਖਰੀਦ ਕੇ ਲਿਆਂਦੀ, ਕੀ ਹੈ?
ਹਾਂਜੀ, ਉਹਨਾਂ ਦੀ ਜੋ ਪੁੱਛਗਿੱਛ ਆਇਆ ਸੀ, ਉਹਦੇ ਤਹਿਤ ਜਿਹੜੀ ਅਗਲੀ ਹੈਗੀ ਹੈ ਸਾਡੀ ਕਾਰਵਾਈ ਚੱਲ ਰਹੀ ਹੈ।
ਸਰ, ਅੱਜ ਕੋਈ ਟਰੈਵਲ ਏਜੰਟ ਵੀ ਜਿਹੜਾ ਭਗੌੜਾ ਹੈਗਾ, ਉਹ ਵੀ ਧਾਰੀਵਾਲ ਪੁਲਿਸ ਨੇ ਗ੍ਰਿਫਤਾਰ ਕੀਤਾ।
ਹਾਂਜੀ, ਇਹ ਆਪਣੇ ਸੰਜੇ ਤਲਵਾਰ ਹੈ ਜੀ, ਇਹਨੇ ਆਪਣਾ 14 ਲੱਖ ਰੁਪਏ ਦੀ ਠੱਗੀ ਮਾਰੀ ਸੀ ਤੇ ਇਹਨੇ ਇਹ ਵੀ ਸਾਡੀ ਕਾਫੀ ਦੇਰ ਤੋਂ ਬੱਚਾ ਚੱਲਿਆ ਆ ਰਿਹਾ ਪੁਲਿਸ ਦੀ ਗ੍ਰਿਫਤ ਤੋਂ, ਇਹਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਹੈ, ਮੋਗੇ ਤੋਂ ਗ੍ਰਿਫਤਾਰ ਕਰਕੇ ਲਿਆਂਦਾ।
ਸਰ, ਭਵਿੱਖ ਵਿੱਚ ਵੀ ਇਦਾਂ ਹੀ ਰਹੇਗੀ ਆਪਣੀ?
ਇਹ ਹਾਂਜੀ, ਸਪੈਸ਼ਲ ਡਰਾਈਵ ਜਿਹੜੀ ਆ ਇਹ ਜਾਰੀ ਰਹੇਗੀ ਜੀ। ਇਹ ਮਤਲਬ ਇਹ 'ਚ ਹੋਰ ਵੀ ਜਿਹੜੀ ਆ ਅਗਾਂਹ ਤੇਜ਼ੀ ਲਿਆਂਦੀ ਜਾਏਗੀ ਤੇ ਸਾਡੀ ਮਤਲਬ ਪੂਰੀ ਕੋਸ਼ਿਸ਼ ਹੈ ਜੀ ਕਿ ਜਿਹੜੇ ਵੀ ਨਸ਼ਾ ਤਸਕਰ ਨੇ, ਇਹਨਾਂ ਨੂੰ ਮਤਲਬ ਨੱਥ ਪਾਈ ਜਾਵੇ, ਇਹਨਾਂ ਦੇ ਖਿਲਾਫ ਜੋ ਜੋ ਵੀ ਸਖਤ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ।
ਆਮ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਪਬਲਿਕ ਨੂੰ ਤਾਂ ਜਿਹੜਾ ਦੇਖੋ ਮੈਸੇਜ ਬਾਰ-ਬਾਰ ਆਪਾਂ ਪਹਿਲਾਂ ਵੀ ਇਹੀ ਹੈ ਕਿ ਸਾਡੀ ਪੁਲਿਸ ਦਾ ਸਹਿਯੋਗ ਕੀਤਾ ਜਾਵੇ। ਪਬਲਿਕ ਦਾ ਸਹਿਯੋਗ ਜਿਹੜਾ ਵਾ ਉਹ ਮਤਲਬ ਬੜਾ ਜ਼ਰੂਰੀ ਹੈ ਜੀ। ਜੇ ਆਪਾਂ ਕਿਸੇ ਜਿਹੜੀ ਕੋਈ ਸਮਾਜ 'ਚ ਕੁਰੀਤੀਆਂ ਨੇ, ਉਹਨਾਂ ਦੇ ਅਸੀਂ ਕਾਰਵਾਈ ਕਰਨੀ ਆ ਜਾਂ ਉਹ ਕਰਦੇ ਆ ਤੇ ਉਹਨਾਂ ਦੀ ਇਨਫੋਰਮੇਸ਼ਨ, ਉਹਨਾਂ ਦਾ ਸਹਿਯੋਗ ਸਾਨੂੰ ਚਾਹੀਦਾ ਹੈ ਤੇ ਅਪੀਲ ਹੈ ਕਿ ਸਾਨੂੰ ਸਹਿਯੋਗ ਕਰਨ।
ਕੁਝ ਜਿਹੜੇ ਬਿਨਾਂ ਨੰਬਰਾਂ ਤੋਂ ਵਹੀਕਲ, ਮੋਟਰਸਾਈਕਲ ਵਗੈਰਾ ਜਾਂ ਹੋਰ ਇਹੋ ਜਿਹੇ ਛੋਟੇ ਜਿਹੇ ਸਾਧਨ ਆਮ ਵੇਖੇ ਜਾਂਦੇ ਧਾਰੀਵਾਲ 'ਚ, ਉਹਦੇ ਲਈ ਕੀ ਸਖਤ ਕਾਰਵਾਈ?
ਨਹੀਂ, ਬਿਨਾਂ ਨੰਬਰੀ ਤੋਂ ਤੇ ਜਦੋਂ ਵੀ ਸਾਡੀ ਸਪੈਸ਼ਲ ਨਾਕਾਬੰਦੀ ਲੱਗਦੀ ਹੈ, ਸਾਡਾ ਫੋਕਸ ਹੀ ਹੁੰਦਾ ਕਿ ਟ੍ਰਿਪਲ ਰਾਈਡਿੰਗ ਤੇ ਵਿਦਆਊਟ ਨੰਬਰ ਪਲੇਟ। ਦੂਜੇ ਤੇ ਚਲੋ ਅਸੀਂ ਘੱਟ ਵੱਧ ਫੋਕਸ ਹੈ ਵੀ ਇਹਨਾਂ ਦੇ, ਇਹ ਦੋ ਚੀਜ਼ਾਂ ਸਾਡਾ ਫੋਕਸ ਹੁੰਦਾ ਜੀ। ਉਹਨਾਂ ਦੇ ਪ੍ਰੋਪਰ ਜਿਹੜਾ ਜਿਹਦੇ ਕੋਲ ਪੇਪਰ ਨਹੀਂ ਉਹ ਤੇ ਆਪਣੇ ਥਾਣੇ ਲੈ ਕੇ ਬਾਉਂਡ ਕਰੀਦਾ ਜੀ, ਬਾਕੀ ਦੇ ਜੋ ਵੀ ਚਲਾਨ ਹੈ ਉਹ ਚਲਾਨ ਕਰੀਦਾ।
ਜਿਹੜੇ ਸਰ ਫਰਜ਼ੀ ਟਰੈਵਲ ਏਜੰਟ ਆ, ਉਹਨਾਂ ਤੇ ਕੋਈ ਕਾਰਵਾਈ ਰੂਟੀਨ ਵਾਈਜ਼ ਕੀਤੀ ਜਾ ਰਹੀ ਹੈ?
ਨਹੀਂ, ਰੂਟੀਨ ਵਾਈਜ਼ ਨੂੰ ਜਿਹੜੀ ਮਤਲਬ ਸਪੈਸ਼ਲ ਜੇ ਕੋਈ ਸਾਡੇ ਕੋਲ ਜਦੋਂ ਵੀ ਕੋਈ ਕੰਪਲੇਂਟ ਆਉਂਦੀ ਹੈ ਜੀ, ਜੋ ਬਣਦੀ ਕਾਰਵਾਈ ਤੁਰੰਤ ਕਰਦੇ।